ਪਾਪ ਕੀ ਜਾਣੇ ਲੈ ਕਾਬਲੋਂ ਖਾਇਆ, ਜਉਣੀ ਮੰਗੇ ਦਾਨ ਬਿਲਾਲੋ। ਧਰਮ ਧਰਮ ਦੋਏ ਸਰਮ ਧਰਮ ਦੋਏ ਛਪ ਖਲੋਏ, ਕੂੜ ਫਿਰੇ ਕਰ ਦਾਨ ਬਿਲਾਲੋ। ਕਾਜੀਆਂ ਬਾਮਣਾ ਕੀ ਗੱਲ ਥਕੀ, ਕਾਜੀਆਂ ਬਾਮਣਾ ਕੀ ਗੱਲ ਥਕੀ, ਅਗਦ ਪੜੇ ਸਿੰਘਾਨ ਬਿਲਾਲੋ। ਅਗਦ ਪੜੇ ਸਿੰਘਾਨ ਬਿਲਾਲੋ। ਜੈਸੀ ਨੇ ਆਵੈ ਤਸ ਸੱਚੀ ਬਾਣੀ, ਜੈਸੀ ਨੇ ਆਵੈ ਤਸ ਸੱਚੀ ਬਾਣੀ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਚਰਨ ਕਮਲ ਤੇਰੇ ਧੋਏ ਧੋਏ ਪੀਵਾ ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਆਪੇ ਸਰਦਾਰੇ। ਚਰਨ ਕਮਲ ਤੇਰੇ ਧੋਏ ਧੋਏ ਪੀਵਾ ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ।
ਅਨੰਦ ਨਾਨਕ ਬਲਿਹਾਰੀ ਸ਼ਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾੜ।
ਹਰ ਹਰ ਨਾਮ ਕਮਾਵਣਾ, ਨਾਨਕ ਧਨ ਸਾਰ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਬਾਈ, ਸਤਿਗੁਰੂ ਮੈਂ ਪਾਇਆ। ਪਾਇਆ ਸਹਿਜ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਹਰੀਆਂ, ਸ਼ਬਦ ਗਾਵਣ ਆਈਆਂ। ਸਭ ਦੁੱਖ ਉਤਾਰੋ ਤੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਹਰ ਨਾਲੇ, ਜਾਏ ਕਰ ਹੁਕਮ ਮਨ ਮੇਰੇ ਤੂੰ ਸਭ ਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਇੱਧਰ ਨੂੰ, ਇੱਧਰ ਨੂੰ ਜੀ।
ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਹੀ ਬੇਨਤੀ ਕਰਾਂ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਦੇ ਮੁੱਖ ਸੇਵਾਦਾਰ ਰਜਿੰਦਰ ਸਿੰਘ ਰਿੰਕੂ ਜੀਆਂ ਨੂੰ, ਬਹੁਤ ਵੱਡਾ ਉਤਸ਼ਾਹ ਤੇ ਸਾਥੀਆਂ ਦਾ ਸਤਿਕਾਰ। ਅੱਗੇ ਆਪਣਾ ਵਿਸ਼ਵਕਰਮਾ ਦਾ ਦਿਹਾੜਾ ਆ ਰਿਹਾ, ਬੜੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ, ਵਾਹਿਗੁਰੂ ਕਿਰਪਾ ਕਰੇ। ਬੋਲੇ ਸੋ ਨਿਹਾਲ। ਮੈਂ ਬਲਦੇਵ ਜੀਆਂ ਨੂੰ ਬੇਨਤੀ ਕਰਾਂ, ਗੁਰੂ ਘਰ ਦੇ ਵਜ਼ੀਰ ਨੂੰ, ਉਹ ਵੀ ਆ ਕੇ ਆਪਦਾ ਸਤਿਕਾਰ ਲੈਣ। ਭਾਈ ਸਾਹਿਬ ਬੱਗਾ ਸਿੰਘ ਜੀ, ਉਹਨਾਂ ਦੇ ਜਥੇ ਨੂੰ ਵੀ ਬੇਨਤੀ ਕਰਾਂ ਕਿ ਉਹਨਾਂ ਦਾ ਵੀ ਸਤਿਕਾਰ ਬਾਬਾ ਜੀ ਨੇ ਕਰਨਾ। ਬੋਲੇ ਸੋ ਨਿਹਾਲ। ਗੁਰੂ ਘਰ ਦੇ ਮੁੱਖ ਸੇਵਾਦਾਰ ਜਸਵੰਤ ਸਿੰਘ ਸੱਗੂ ਜੀ, ਉਹਨਾਂ ਦਾ ਵੀ ਸਤਿਕਾਰ ਬਾਬਾ ਜੀ ਵੱਲੋਂ। ਬਹੁਤ ਬਹੁਤ ਮੁਬਾਰਕਾਂ ਸਮੁੱਚੀ ਸੰਗਤ ਨੂੰ ਤੇ ਅਰਦਾਸ ਬੇਨਤੀ ਜੋਦੜੀ ਕਰਦੇ ਹੋਏ ਇਹ ਸਮਾਗਮ ਸੰਪੰਨ ਕਰੀਏ ਜੀ। ਬੋਲੇ ਸੋ ਨਿਹਾਲ। ਫੇਰ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ। ਸਾਰਿਆਂ ਨੇ ਚਾਹ ਪਾਣੀ ਦਾ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਾਨਨ ਸਿਰ ਦਾਨ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀਓ ਕੇ ਪਵਿੱਤਰ ਦਰਸ਼ਨ ਇਸ਼ਨਾਨ। ਚੌਂਕੀਆਂ ਚੰਡ ਗੁੰਜ ਬਹਾਉ ਦੁਰਗਟਾ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਰਹਿਣ ਨੀਵਾਂ ਮਤ ਉੱਚੀ ਆਪ ਮਤ ਪਦ ਆਖਿਆ ਅਕਾਲ ਪੁਰਖ ਆਪਣੇ ਮੌਜ ਦੇ ਸਦੱਸਾ ਦਰਬਾਰ ਜੋ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਬੜੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਨੇ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਨਤਾਂ ਦੇ ਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਅੱਜ ਦੇ ਗੁਰਮਤਿ ਸਮਾਗਮ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਵਿਖੇ ਪਾਤਸ਼ਾਹ ਸਾਹਿਬ ਜੀਓ, ਬ੍ਰਹਮ ਗਿਆਨੀ ਭਾਈ ਲਾਲੋ ਜੀ ਦੇ ਪੰਜ ਸੌ ਤਿਹੱਤਰਵਾਂ ਜਨਮ ਦਿਹਾੜਾ। ਪਾਤਸ਼ਾਹ ਸਾਹਿਬ ਜੀਓ, ਰਾਮਗੜੀਆ ਵੈਲਫੇਅਰ ਕੌਂਸਲ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਗੁਰਦੁਆਰਾ ਵਿਸ਼ਵਕਰਮਾ ਦੀ ਪ੍ਰਬੰਧਕ ਕਮੇਟੀ ਪਾਤਸ਼ਾਹ ਸਾਰਿਆਂ ਨੇ ਰਲ ਮਿਲ ਕੇ ਆਪ ਜੀ ਦਾ ਓਟ ਆਸਰਾ ਲੈ ਕੇ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਉਂਦੇ ਹੋਏ ਗੁਰਮਤਿ ਸਮਾਗਮ ਸਜਾਏ ਦੀਵਾਨਾਂ ਵਿੱਚ ਪਾਤਸ਼ਾਹ ਕਿਰਪਾ ਕੀਤੀ ਹੈ। ਆਪ ਜੀ ਨੇ ਸੁਖਮਨੀ ਸਾਹਿਬ ਦੇ ਪਾਠ ਅਤੇ ਸ਼ਬਦ ਕੀਰਤਨ, ਗੁਰਮਤਿ ਵਿਚਾਰਾ, ਗੁਰ ਇਤਿਹਾਸ ਸਰਵਣ ਕਰਵਾਏ। ਪਾਤਸ਼ਾਹ ਕਿਰਪਾ ਕੀਤੀ ਹੈ। ਇਸੇ ਤਰ੍ਹਾਂ ਸੰਗਤਾਂ ਦੀ ਪ੍ਰਬੰਧਕ ਕਮੇਟੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜਨਮ ਦਿਹਾੜੇ ਅਤੇ ਗੁਰੂ ਸਾਹਿਬਾਨਾਂ ਦੇ ਜਨਮ ਦਿਹਾੜੇ ਅਤੇ ਹੋਰ ਸਿੰਘਾਂ ਸਿੰਘਣੀਆਂ ਦੇ ਪਾਤਸ਼ਾਹ ਜੀ ਦਿਨ ਮਨਾਉਣ ਦੇ ਬਲ ਤੇ ਉਦਮ ਬਖਸ਼ਣ ਕਿਰਪਾ ਕਰਨੀ। ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦਾ ਭਾਵ, ਗੁਰਮਤਿ ਵਿਚਾਰਾਂ, ਕੀਰਤਨ ਸਿਮਰਨ ਦਾ ਭਾਵ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਦਰੋਂ ਘਰੋਂ ਸਿੱਖੀ ਨਾਮ ਦਾਨ ਬਖਸ਼ਿਸ਼ ਕਰਨਾ। ਪਾਤਸ਼ਾਹ ਜੀ ਨਾਮ ਦੀਆਂ ਦਾਤਾਂ, ਕਿਰਤ ਕਮਾਈਆਂ ਚ ਵਾਧੇ, ਤਰੱਕੀਆਂ, ਸਫਲਤਾ ਬਖਸ਼ਣੀਆਂ, ਖੁਸ਼ੀਆਂ ਖੜੇ ਭਾਈ ਮੰਗੀ ਪ੍ਰਤਾਪ ਦੇਸਾਂ ਪਰਦੇਸਾਂ ਚ ਰੱਖਿਆ ਕਰਨੀ। ਪਾਤਸ਼ਾਹ ਜੀਓ ਕਿਰਪਾ ਕਰੋ। ਆਪ ਜੀ ਨੂੰ ਸੋਹਣੇ ਜਿਹੇ ਸਮਾਗਮ ਮਨਾਉਂਦੇ ਹੋਏ ਸੁੰਦਰ ਮਾਲੇ ਭੇਟਾ ਕੀਤੇ ਗਏ ਹਨ। ਆਪ ਜੀ ਅੰਗੀਕਾਰ ਕਰੋ। ਲੋਕ ਪਰਲੋਕ ਦੇ ਪਰਦੇ ਕਰੇ। ਪਾਤਸ਼ਾਹ ਜੀ ਕਿਰਪਾ ਕਰਨੀ। ਬੇਅੰਤ ਬੇਅੰਤ ਮਾਇਆ ਅਰਦਾਸ ਕਰਾਉਂਦੇ ਹਾਜ਼ਰੀਆਂ ਖਜ਼ਾਨਿਆਂ ਚੋਂ ਮਾਇਆ ਸੌ ਖਜ਼ਾਨੇ ਭਰਪੂਰ ਕਰਨੇ, ਕਿਰਤ ਕਮਾਈ ਵਾਧੇ, ਤਰੱਕੀਆਂ, ਸਫਲਤਾ, ਚੜ੍ਹਦੀ ਕਲਾ ਕਰਨੀ, ਬਾਣੇ ਬਾਣੀ ਨਾਲ ਜੁੜ ਕੇ ਜੀਵਨ ਸਫਲਾ ਕਰਾਉਣਾ ਕਿਰਪਾ ਕਰੋ। ਛੇ ਪੌੜੀਆਂ ਆਨੰਦ ਸਾਹਿਬ ਅਰਦਾਸ ਸਤਵਾ ਦਾ ਘਾਟਾ ਭੁੱਲ ਚੁੱਕ ਮਾਫ਼ ਕਰਨਾ। ਅੱਜ ਦੇ ਹਜ਼ੂਰੀ ਵਿੱਚ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਦਰ ਪ੍ਰਵਾਨ ਕਰੋ। ਭੋਗ ਲਓ, ਭੋਗ ਲੱਗਿਆ। ਸ਼੍ਰੀ ਪ੍ਰਸ਼ਾਦ ਸਤਸੰਗ ਚ ਵਰਤਾਉਣ ਦੀ ਆਗਿਆ ਬਖਸ਼ਣੀ। ਪਾਤਸ਼ਾਹ ਜੀ ਕਿਰਪਾ ਕਰਨੀ। ਬਾਹਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਦਰੋਂ ਘਰੋਂ ਸਿੱਖੀ ਨਾਮ ਦਾਨ ਬਖਸ਼ ਕਰਨਾ, ਅੱਗੇ ਤੋਂ ਵੱਧ ਚੜ੍ਹ ਕੇ ਸੇਵਾ ਕਰਨ ਦੇ ਬਲ ਬਖਸ਼ਣੇ, ਚੜ੍ਹਦੀ ਕਲਾ ਕਰਨੀ ਕਿਰਪਾ ਕਰੋ। ਪਾਵਨ ਪਵਿੱਤਰ ਹੁਕਮ ਨਾਮ ਬਖਸ਼ ਹੁਕਮ ਤੇ ਚੱਲਦੇ ਸਮਰਥਾਂ ਭਰਾਂ ਦੀ ਕੀਮਾ ਸਹੀ ਗੁਰ ਸੁਰ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਪਵਿੱਤਰ ਨਾਮ, ਚਿਤ ਆਵੈ ਨਾਨਕ ਨਾਮ। ਚੜ੍ਹਦੀ ਕਲਾ ਤੇਰੇ ਭਾਣੇ।
ਹਾਂਜੀ ਭਾਜੀ, ਕੀ ਨਾਮ ਜੀ?
ਹਰਜਿੰਦਰ ਸਿੰਘ।
ਅੱਜ ਅੱਜ ਦੇ ਦਿਹਾੜੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਵਿਊਅਰ ਸਾਨੂੰ ਇਸ ਚੈਨਲ ਤੁਹਾਡੇ ਮਾਧਿਅਮ ਰਾਹੀਂ ਦੇਖਦੇ ਆ, ਉਹਨਾਂ ਨੂੰ ਬਾਬਾ ਮੋਹਨ ਸਿੰਘ ਸੱਗੂ ਰਾਮਗੜੀਆ ਵੈਲਫੇਅਰ ਕੌਂਸਲ jagraon ਵੱਲੋਂ ਸਾਰਿਆਂ ਨੂੰ ਭਾਈ ਲਾਲੋ ਜੀ ਦੇ ਪੰਜ ਸੌ ਤਿਹੱਤਰਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ ਜੀ।
ਜੀ। ਜੀ।
ਔਰ ਇਸ ਤੋਂ ਬਾਅਦ ਮੈਂ ਇੱਥੇ ਜ਼ਰੂਰ ਜ਼ਿਕਰ ਕਰਾਂ ਕਿ ਬਾਬਾ ਮੋਹਨ ਸਿੰਘ ਸੱਗੂ ਜੀ, ਜਿਨ੍ਹਾਂ ਦੀ ਉੱਘੀ ਸੋਚ ਦੇ ਸਦਕਾ ਅਸੀਂ ਇਹ ਸਮੁੱਚੀ ਬਰਾਦਰੀ ਦਾ ਇਕੱਠ ਕਰਕੇ ਇਹ ਸੰਸਥਾ ਹੋਂਦ 'ਚ ਲਿਆਂਦੀ। ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਤੋਂ ਇਹ ਸੰਸਥਾ ਹੋਂਦ 'ਚ ਆਈ ਆ ਤੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਇੱਕ ਸੌ ਵੀਹਵਾਂ ਅੱਜ ਜਿਹੜਾ ਰਾਸ਼ਨ ਵੰਡ ਸਮਾਰੋਹ ਵਿਧਵਾ ਬੀਬੀਆਂ ਰਾਮਗੜੀਆ ਸਮਾਜ ਦੀਆਂ ਲੋੜਵੰਦ ਪਰਿਵਾਰ ਆ, ਉਹਨਾਂ ਦੀ ਬਾਬਾ ਜੀ ਦੀ ਦੇਖ ਰੇਖ ਹੇਠ, ਇਹਨਾਂ ਦੀ ਅਗਵਾਈ ਹੇਠ ਇਹ ਸਮੁੱਚੀ ਸਾਡੀ ਸੰਸਥਾ, ਜਿਹਦੀ ਸਹਿਯੋਗੀ ਸੰਸਥਾ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ, ਉਹਨਾਂ ਦੇ ਮੁੱਖ ਸੇਵਾਦਾਰ ਰਜਿੰਦਰ ਸਿੰਘ ਰਿੰਕੂ ਜੀ ਸਾਡੇ ਨਾਲ ਬੈਠੇ ਨੇ, ਭਵਨਜੀਤ ਜੀ ਬੈਠੇ ਨੇ, ਸਰਦਾਰ ਦਰਸ਼ਨ ਸਿੰਘ ਗੁੱਬੀ ਜੀ ਨਾਲ ਨੇ, ਮਠਾੜੂ ਸਾਹਿਬ ਨਾਲ ਨੇ, ਦਰਸ਼ਨ ਸਿੰਘ ਸੱਗੂ ਜੀ ਪਰਿਵਾਰ ਤੋਂ ਸਾਡੇ ਭੁਪਿੰਦਰ ਸਿੰਘ ਸੱਗੂ ਜੀ, ਸਾਡੇ ਸੰਸਥਾ ਦੇ ਕੈਸ਼ੀਅਰ ਸਾਡੇ ਐਸਡੀਓ ਸਰਦਾਰ ਸੁਰਜੀਤ ਸਿੰਘ ਜੀ, ਜਿਨ੍ਹਾਂ ਦੇ ਯੋਗ ਅਗਵਾਈ ਹੇਠ ਇਹ ਸੰਸਥਾ ਜਿੱਥੇ ਪਰਮਾਰਥ ਦੇ ਕੰਮ ਕਰਦੀ ਆ, ਉੱਥੇ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਨਾਲ ਕਿਸੇ ਨੂੰ ਕਿਸੇ ਵੀ ਕਿਸਮ ਦੀ ਕਿਸੇ ਹੈਲਪ ਦੀ ਲੋੜ ਹੁੰਦੀ ਆ, ਉਹ ਕਰੀਦੀ ਆ, ਪੜ੍ਹਾਈ 'ਚ ਮਦਦ ਕਰਦੇ ਆ। ਜਿੱਥੇ ਵੀ ਸਾਡੀ ਬਰਾਦਰੀ ਦੇ ਇਕੱਠ ਹੁੰਦੇ ਆ, ਜਿਵੇਂ ਪਿਛਲੇ ਦਿਨੀ ਅਸੀਂ ਗੁਰਦੁਆਰਾ ਸ੍ਰੀ ਆਲਮਗੀਰ ਦੇ ਨਾਲ ਆ ਜੀ ludhiana ਦੇ ਕੋਲ, ਉੱਥੇ ਭਾਈ ਲਾਲੋ ਜੀ ਦਾ ਜਨਮ ਦਿਹਾੜਾ punjab ਲੈਵਲ ਦੇ ਪੱਧਰ ਤੇ ਮਨਾਇਆ ਗਿਆ। ਉੱਥੇ ਵੀ ਸਾਡੇ ਮੁੱਖ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਜਾ ਕੇ ਸ਼ਿਰਕਤ ਕੀਤੀ ਤੇ punjab ਲੈਵਲ ਦੇ ਜਿਹੜੇ ਗੁਰੂ ਘਰ ਨਾਮ ਲੇਵਾ ਸੰਗਤ ਨਾਲ ਜੁੜੇ ਹੋਏ ਜਿੰਨੇ ਵੀ ਸਾਡੇ ਆਗੂ ਆ, ਉਹਨਾਂ ਨਾਲ ਵਿਚਾਰ ਵਟਾਂਦਰੇ ਕਰਨ ਦਾ ਮੌਕਾ ਮਿਲਿਆ। ਸਾਡੇ ਵੱਲੋਂ ਫੇਰ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਤੇ ਕਹਿਣਾ ਇਹ ਚਾਹੁੰਦੇ ਆ ਕਿ ਭਾਈ ਲਾਲੋ ਜੀ ਗੁਰੂ ਨਾਨਕ ਦੇ ਘਰ ਦੇ ਪਹਿਲੇ ਸਿੱਖ ਹੋਏ ਨੇ। ਬਹੁਤ ਵੱਡਾ ਮਾਣ ਗੁਰੂ ਨਾਨਕ ਦੇ ਦਰ ਤੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਆ। ਆਪਾਂ ਉਹਨਾਂ ਦੀ ਉੱਘੀ ਸੁੱਘੀ ਸੋਚ ਤੇ ਚੱਲਦਿਆਂ ਹੋਇਆਂ ਉਹਨਾਂ ਵਾਂਗੂ ਕਿਰਤ ਕਮਾਈ ਕਰਦੇ ਹਾਂ, ਨਾਮ ਬਾਣੀ ਨਾਲ ਜੁੜ ਕੇ ਸਮਾਜ ਦੇ ਭਲੇ ਦੇ ਕੰਮ ਇਸੇ ਤਰ੍ਹਾਂ ਨਿਰਵਿਘਨ ਜਾਰੀ ਰੱਖੀਏ। ਇਹੀ ਦਿਓ ਅਸੀਸ ਸਾਨੂੰ ਫੇਰ ਤੋਂ ਸਾਰੀ ਸੰਗਤ ਨੂੰ, ਜਿਹੜੀ ਸੰਗਤ ਸਾਨੂੰ ਸੁਣਦੀ ਆ, ਦੇਖ ਰਹੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਭਾਈ ਖਾਲਸਾ, ਭਾਈ ਫਤਿਹ ਜੀ। ਭਾਈ ਲਾਲੋ ਜੀ ਦੇ ਪੰਜ ਸੌ ਤਿਹੱਤਰਵੇਂ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜੀ ਦੇ ਅੱਜ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਸਾਰਿਆਂ ਨੂੰ ਹੋਵੇ। ਬਹੁਤ ਖੁਸ਼ੀਆਂ ਵਾਲਾ ਦਿਹਾੜਾ ਹੈ। ਸਾਰੀ ਸੰਗਤ ਫੇਰ ਦੁਬਾਰੇ ਲੱਖ ਲੱਖ ਵਧਾਈ।
ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਗੜ੍ਹੀਆ ਵੈਲਫੇਅਰ ਕੌਂਸਲ ਅਤੇ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ jagraon ਅਤੇ ਗੁਰਦੁਆਰਾ
ਪ੍ਰਬੰਧਕ
ਵਿਸ਼ਵਕਰਮਾ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਜੋ ਅੱਜ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ, ਬਹੁਤ ਹੀ ਸ਼ਲਾਘਾ ਦਾ ਕੰਮ ਹੈ। ਸਾਨੂੰ ਇਹੋ ਜਿਹੇ ਕਿਰਤੀ ਮਹਾਂਪੁਰਖਾਂ ਦੇ ਜਨਮ ਦਿਹਾੜੇ ਮਨਾਉਣੇ ਚਾਹੀਦੇ ਹਨ ਅਤੇ ਸਾਰਿਆਂ ਨੂੰ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।